ये सॉन्ग मैं जितने भी इंडिया लेवल पर पेरेंट्स हैं, सभी को मैं डेडिकेट करना चाहती हूँ। सो गौर फरमाइएगा। ਮੇਰੇ ਜੰਮਣ ਤੇ ਹੋਵੋ ਨਾ ਨਿਰਾਸ਼ ਮਾਪਿਓ, ਤੁਹਾਡੇ ਸਿਰ ਦਾ ਮੈਂ ਬਣਾਂਗੀ ਤਾਜ ਮਾਪਿਓ। ਹੋ ਮੰਗਦੇ ਹੋ ਰੱਬ ਕੋਲੋਂ ਪੁੱਤਾਂ ਦੀਆਂ ਦਾਤਾਂ, ਮੰਗਦੇ ਹੋ ਰੱਬ ਕੋਲੋਂ ਪੁੱਤਾਂ ਦੀਆਂ ਦਾਤਾਂ, ਹੋ ਧੀਆਂ ਨਾ ਕਦੇ ਵੀ ਲੋਕੋ ਕਿਸੇ ਨੇ ਨਾ ਚਾਹੀਆਂ। ਕੀ ਹੋਇਆ ਜੇ ਮੈਂ ਅੱਜ ਇੱਕ ਧੀ ਹਾਂ, ਵਾਂਗ ਪੁੱਤਰਾਂ ਦੇ ਕਰਾਂਗੀ ਕਮਾਈਆਂ। ਹੋ ਕੀ ਹੋਇਆ ਜੇ ਮੈਂ ਅੱਜ ਇੱਕ ਧੀ ਹਾਂ, ਵਾਂਗ ਪੁੱਤਰਾਂ ਦੇ ਕਰਾਂਗੀ ਕਮਾਈਆਂ। ਜ਼ਰਾ ਪੁੱਛ ਕੇ ਤਾਂ ਵੇਖੋ ਜਿਸ ਦੇ ਕੋਈ ਔਲਾਦ ਨਹੀਂ, ਬਿਨ ਬੱਚਿਆਂ ਦੇ ਜ਼ਿੰਦਗੀ ਜਿਉਣ ਦਾ ਸਵਾਦ ਨਹੀਂ। ਖੌਰੇ ਕਿੰਨੀਆਂ ਕੁ ਕੁੱਖ ਵਿੱਚ ਕਤਲ ਕਰਾਈਆਂ, ਕਿੰਨੀਆਂ ਕੁ ਕੁੱਖ ਵਿੱਚ, ਕਿੰਨੀਆਂ ਕੁ ਕੁੱਖ ਵਿੱਚ ਕਤਲ ਕਰਾਈਆਂ, ਹੋ ਕਿੰਨੀਆਂ ਕੁ ਜਿਉਂਦੇ ਜੀ ਦਫਨਾਈਆਂ। ਕੀ ਹੋਇਆ ਜੇ ਮੈਂ ਅੱਜ ਇੱਕ ਧੀ ਹਾਂ, ਵਾਂਗ ਪੁੱਤਰਾਂ ਦੇ ਕਰਾਂਗੀ ਕਮਾਈਆਂ। ਹੋ ਕੀ ਹੋਇਆ ਜੇ ਮੈਂ ਅੱਜ ਇੱਕ ਧੀ ਹਾਂ, ਵਾਂਗ ਪੁੱਤਰਾਂ ਦੇ ਕਰਾਂਗੀ ਕਮਾਈਆਂ। सो जुड़े रहिए मेरे साथ सफाई अवार्ड्स के। Thank you.